ਬਿਕਰਮ ਮਜੀਠੀਏ ਦੇ ਮਾਮਲੇ 'ਚ ਪੱਤਰਕਾਰਾਂ ਤੇ ਅਦਾਲਤ 'ਚ ਬੈਠਣ ਤੇ ਸੀਜੀਐਮ ਮੋਹਾਲੀ ਨੇ ਪਹਿਲਾਂ ਪਾਬੰਦੀ ਲਾਤੀ ਤੇ ਫਿਰ ਅਸੀਂ ਇਸ ਦਾ ਵਿਰੋਧ ਕਰਦੇ ਹੋਏ ਇੱਕ ਦਰਖਾਸਤ ਪਹਿਲਾਂ ਥੱਲੇ ਪਾਈ। ਖੁਸ਼ੀ ਵਾਲੀ ਗੱਲ ਇਹ ਹੈ, ਜੱਜ ਸਾਹਿਬ ਨੇ ਸਾਡੇ ਹੱਕ 'ਚ ਫੈਸਲਾ ਕਰਤਾ, ਯਾਨੀ ਕਿ ਆਪਣੇ ਸਾਰੇ ਪੱਤਰਕਾਰਾਂ ਦੇ ਹੱਕ ਦੇ ਵਿੱਚ ਫੈਸਲਾ ਕਰਤਾ। ਹੁਣ ਕੋਈ ਵੀ ਪੱਤਰਕਾਰ ਕਿਸੇ ਵੀ ਪਲੇਟਫਾਰਮ ਦਾ, ਉਹ ਬਿਕਰਮ ਮਜੀਠੀਏ ਵਾਲੇ ਮਾਮਲੇ 'ਚ ਬੈਠ ਕੇ ਸਾਰੀ ਕਾਰਵਾਈ ਸੁਣ ਸਕਦਾ। ਜਦੋਂ ਬਿਕਰਮ ਮਜੀਠੀਏ ਦਾ ਮਾਮਲਾ ਚੱਲਦਾ ਸੀ, ਇੰਨੀ ਪੁਲਿਸ ਫੋਰਸ ਤਾਇਨਾਤ ਹੋ ਜਾਂਦੀ ਸੀ, ਅੰਦਰ ਨਹੀਂ ਵੜਨ ਦਿੰਦੇ ਸੀ। ਮੈਂ ਇਹ ਪੱਤਰਕਾਰ ਵੀਰਾਂ ਨੂੰ ਸੁਜੈਸਟ ਕਰੂੰਗਾ, ਜੇ ਤੁਹਾਨੂੰ ਨਜਾਇਜ਼ ਤੌਰ ਤੇ ਕੋਈ ਰੋਕਿਆ ਜਾਂਦਾ ਤਾਂ ਤੁਸੀਂ ਇਮੀਡੀਏਟਲੀ ਸੈਸ਼ਨ ਜੱਜ ਦੀ ਅਦਾਲਤ ਦੇ ਵਿੱਚ ਅਪੀਅਰ ਹੋਵੋ। ਡਰਨ ਦੀ ਕੋਈ ਗੱਲ ਨਹੀਂ, ਅਦਾਲਤਾਂ ਸਾਡੇ ਵਾਸਤੇ ਬਣੀਆਂ। ਤੇ ਜੇ ਸਾਡੇ ਨਾਲ ਪੁਲਿਸ ਵਾਲੇ ਧੱਕਾ ਕਰਦੇ ਆ ਤੇ ਫਿਰ ਉਹਦਾ ਜਿਹੜਾ ਵਿਰੋਧ ਹੈ ਉਹ ਅਦਾਲਤਾਂ 'ਚ ਹੀ ਹੋ ਸਕਦਾ।
ਅਰੇ ਆਰਟੀਕਲ 19(1)(a) Constitution of India ਜਿਹੜਾ ਹੈਗਾ, ਉਹ ਕਹਿੰਦਾ freedom of speech and expression। ਇਹ ਬਹੁਤ ਹੀ ਵੱਡੀ ਜਿੱਤ ਹੋਈ ਹੈ ਜੋ ਕਿ ਤੱਗੜ ਸਾਹਿਬ ਨੇ ਇੱਕ ਸਾਰਿਆਂ ਦੇ ਫਾਇਦੇ ਦੇ ਲਈ, ਜਨਹਿਤ ਦੇ ਫਾਇਦੇ ਦੇ ਲਈ, ਸਭ ਲੋਕਾਂ ਦੇ ਫਾਇਦੇ ਦੇ ਲਈ ਇਹ ਐਪਲੀਕੇਸ਼ਨ ਮੂਵ ਕੀਤੀ ਸੀ। ਨਿੱਜੀ ਸਵਾਰਥ ਦੇ ਲਈ ਨਹੀਂ ਕੋਈ ਇਹਨਾਂ ਨੇ ਮੂਵ ਕੀਤੀ।
ਦੋਸਤੋ, ਮੈਂ ਰਜਿੰਦਰ ਸਿੰਘ ਤੱਗੜ ਤੁਹਾਡਾ ਸਾਰਿਆਂ ਦਾ ਇੱਥੇ ਚੰਡੀਗੜ੍ਹ ਪ੍ਰੈਸ ਕਲੱਬ ਸਵਾਗਤ ਕਰਦਾ ਹਾਂ। ਅਸੀਂ ਇੱਕ ਬਹੁਤ ਹੀ ਇੰਪੋਰਟੈਂਟ ਮੁੱਦੇ ਤੇ ਗੱਲ ਕਰਨ ਲਈ ਤੁਹਾਡੇ ਨਾਲ ਰੂਬਰੂ ਹੋਏ ਹਾਂ। ਇਹ ਮੁੱਦਾ ਹੈਗਾ ਕਿ ਬਿਕਰਮ ਮਜੀਠੀਏ ਦੇ ਮਾਮਲੇ 'ਚ ਪੱਤਰਕਾਰਾਂ ਤੇ ਅਦਾਲਤ 'ਚ ਬੈਠਣ ਤੇ ਸੀਜੀਐਮ ਮੋਹਾਲੀ ਨੇ ਪਹਿਲਾਂ ਪਾਬੰਦੀ ਲਾਤੀ ਸੀ ਔਰ ਇਹ ਪਾਬੰਦੀ ਲੱਗੀ ਸੀ 2/7/25 ਨੂੰ। ਤੇ ਫਿਰ ਅਸੀਂ ਇਸ ਦਾ ਵਿਰੋਧ ਕਰਦੇ ਹੋਏ ਇੱਕ ਦਰਖਾਸਤ ਪਹਿਲਾਂ ਥੱਲੇ ਪਾਈ ਐਡੀਸ਼ਨਲ ਸੈਸ਼ਨ ਜੱਜ ਦੀ ਅਦਾਲਤ ਦੇ ਵਿੱਚ। ਤੇ ਮੇਰੇ ਇੱਧਰ ਬੈਠੇ ਨੇ ਸਰਦਾਰ ਦਮਨਦੀਪ ਸਿੰਘ, ਜਿਹੜੇ ਕਿ ਲੋਅਰ ਕੋਰਟ ਦੇ ਐਡਵੋਕੇਟ ਨੇ। ਸਭ ਤੋਂ ਪਹਿਲਾਂ ਸ਼ੁਰੂਆਤ ਇੱਥੋਂ ਹੋਈ। ਫਿਰ ਜਦੋਂ ਇਹ ਕੋਰਟ ਦੇ ਵਿੱਚ ਸਮਾਂ ਲੰਬਾ ਲੱਗ ਗਿਆ, ਫੈਸਲਾ ਨਹੀਂ ਹੋਇਆ, ਫਿਰ ਹਾਈ ਕੋਰਟ 'ਚ ਅਮਨਿੰਦਰ ਸਿੰਘ ਸੇਖੋਂ, ਇਹਨਾਂ ਨੇ ਇਸ ਸਾਡੀ ਮੰਗ ਦੀ ਪੈਰਵੀ ਕੀਤੀ। ਔਰ ਖੁਸ਼ੀ ਵਾਲੀ ਗੱਲ ਇਹ ਹੈ ਕਿ 17 ਜਿਹੜੀ ਬੀਤੀ ਹੈ, 17/1/26 ਨੂੰ ਜੱਜ ਸਾਹਿਬ ਨੇ ਸਾਡੇ ਹੱਕ 'ਚ ਫੈਸਲਾ ਕਰਤਾ, ਯਾਨੀ ਕਿ ਆਪਣੇ ਸਾਰੇ ਪੱਤਰਕਾਰਾਂ ਦੇ ਹੱਕ ਦੇ ਵਿੱਚ ਫੈਸਲਾ ਕਰਤਾ। ਜਿਹੜੀ ਪਾਬੰਦੀ ਲੱਗੀ ਹੋਈ ਸੀ ਹੇਠਲੀ ਅਦਾਲਤ ਤੋਂ, ਉਹ ਹਟਾਤੀ ਗਈ ਆ। ਹੁਣ ਕੋਈ ਵੀ ਪੱਤਰਕਾਰ ਕਿਸੇ ਵੀ ਪਲੇਟਫਾਰਮ ਦਾ, ਉਹ ਬਿਕਰਮ ਮਜੀਠੀਏ ਵਾਲੇ ਮਾਮਲੇ 'ਚ ਬੈਠ ਕੇ ਸਾਰੀ ਕਾਰਵਾਈ ਸੁਣ ਸਕਦਾ। ਇੱਕ ਦੋ ਸ਼ਰਤਾਂ ਉਹਨਾਂ ਨੇ ਲਾਈਆਂ, ਜਿਹੜੀਆਂ ਕਿ ਸਾਨੂੰ ਆਮ ਤੌਰ ਤੇ ਪਤਾ ਹੀ ਹੈ ਕਿ ਕੋਰਟ ਦੇ ਵਿੱਚ ਤੁਸੀਂ ਕੈਮਰਾ ਨਹੀਂ ਲੈ ਕੇ ਜਾਣਾ, ਰਿਕਾਰਡਿੰਗ ਨਹੀਂ ਕਰਨੀ। ਉਹ ਤਾਂ ਮਤਲਬ ਕਿ that goes without saying। ਖੈਰ, ਉਹ ਵੀ ਜੱਜ ਸਾਹਿਬ ਨੇ ਆਪਣੇ ਆਰਡਰ ਦੇ ਵਿੱਚ ਮੈਂਸ਼ਨ ਕੀਤਾ। ਲਓ, ਹੁਣ ਆਪਾਂ ਗੱਲਬਾਤ ਕਰਦੇ ਹਾਂ, ਇਹਨਾਂ ਨੂੰ ਦਿੰਦੇ ਹਾਂ ਮਾਈਕ, ਸਭ ਤੋਂ ਪਹਿਲਾਂ ਦਮਨਦੀਪ ਉਹਨਾਂ ਨੂੰ ਤੇ ਫਿਰ ਅਮਨਿੰਦਰ ਸੇਖੋਂ ਬੋਲਣਗੇ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਦਾ। ਮੈਂ ਐਡਵੋਕੇਟ ਦਮਨਦੀਪ, ਮੋਹਾਲੀ ਕੋਰਟ ਤੋਂ। ਸਰ, ਮੈਂ ਤੁਹਾਡਾ ਸਭ ਦਾ ਧੰਨਵਾਦ ਕਰਦਾ, ਜਿਹੜੇ ਸਾਰੇ ਇੱਥੇ ਪ੍ਰੈਸ ਆਏ, ਸਾਰੀ ਪ੍ਰੈਸ ਦਾ, ਡਿਜੀਟਲ ਮੀਡੀਆ ਦਾ, ਸਭ ਦਾ ਧੰਨਵਾਦ ਕਰਦਾ ਤੇ ਸਭ ਨੂੰ ਮੁਬਾਰਕਾਂ ਦਿੰਦਾ ਕਿ ਤੁਹਾਡਾ ਜਿਹੜਾ ਰਾਈਟ ਟੂ ਪ੍ਰੈਸ ਸੀਗਾ, ਜਿਹੜਾ ਕਰਟੇਲ ਕੀਤਾ ਗਿਆ ਸੀਗਾ, ਉਹ ਹੁਣ ਉਸ ਤੇ ਜਿਹੜੀ ਪਾਬੰਦੀ ਲੱਗੀ ਸੀਗੀ, ਉਹ ਐਡੀਸ਼ਨਲ ਸੈਸ਼ਨ ਜੱਜ ਦੇ ਆਰਡਰ ਦੇ ਨਾਲ ਤੁਸੀਂ ਸਾਰੇ ਉਸ ਨੂੰ ਕੋਰਟ ਦੇ ਅਪੀਅਰੈਂਸ 'ਚ ਜਾ ਸਕਦੇ ਹੋ, ਕੋਰਟ ਹੀਅਰਿੰਗ ਅਟੈਂਡ ਕਰ ਸਕਦੇ ਹੋ। ਸਰ, ਮੇਰਾ ਮੰਨਣਾ ਹੈ ਕਿ ਜੋ ਪ੍ਰੈਸ ਹੈ, ਉਹ fourth pillar of the democracy ਹੈ, ਤੁਹਾਡੇ ਸਭ ਦਾ ਰਾਈਟ ਹੈ। ਉਹ ਜਿਹੜਾ ਪ੍ਰੈਸ ਦੇ ਉੱਪਰ ਕਰਟੇਲ ਕੀਤਾ ਗਿਆ ਸੀ ਰਾਈਟ, ਉਹ ਬਹੁਤ ਗਲਤ ਸੀਗਾ ਤੇ ਹੁਣ ਮੈਂ ਇਸ ਜਿਹੜਾ ਫੈਸਲਾ ਆਇਆ ਹੈ, ਉਹ ਸਾਰਿਆਂ ਲਈ ਬਹੁਤ ਵਧੀਆ, ਕੋਈ ਵੀ ਜਾ ਕੇ ਅਟੈਂਡ ਕਰ ਸਕਦਾ ਹੁਣ court hearing, subject to that ਜਿਹੜੀ ਕੰਡੀਸ਼ਨਸ ਉਹਨਾਂ ਨੇ ਲਗਾਈਆਂ ਗਈਆਂ ਹੈ।
ਅਮਨ ਜੀ, ਇਹ ਜਿਹੜੇ ਆਰਡਰ ਹੋਏ ਨੇ ਇਹ, this is particular for the Mohali court ਜਾਂ particular in this case, Majithia case?
ਹਾਂਜੀ। Sir Sir, ਜਿਹੜਾ in the spirit of constitution ਜਿਹੜੇ ਕਹਿੰਦਾ ਹੈ ਕਿ right to freedom speech and expression ਤੇ ਪ੍ਰੈਸ ਦਾ ਰਾਈਟ ਹੈ, ਉਹਨੂੰ ਦੇਖਦੇ ਹੋਏ in the light of that ਇਹ ਆਰਡਰ ਪਾਸ ਕੀਤਾ ਗਿਆ ਫॉर this court only. ਹਲੇ ਤਾਂ ਇਹਨਾਂ ਨੇ ਐਪਲੀਕੇਸ਼ਨ ਅਸੀਂ ਨੀਚੇ ਲਗਾਈ ਸੀਗੀ, ਉਹਦੇ ਰਿਗਾਰਡਿੰਗ ਮਜੀਠੀਆ ਦੇ ਕੇਸ 'ਚ ਹੀ ਕੀਤਾ ਗਿਆ ਸਰ।
ਸਟੇਟ ਨੇ ਜਾਂ ਜਿਹੜੀ ਮਜੀਠੀਆ ਪਾਰਟੀ ਸੀ, ਉਹਨਾਂ ਨੇ ਤੁਹਾਨੂੰ ਕੋਈ ਚੈਲੰਜ ਪੇਸ਼ ਕੀਤੇ ਡਿਊਰਿੰਗ ਦਿਸ?
ਹਾਂਜੀ। ਸਰ, ਡਿਊਰਿੰਗ ਦਿਸ ਪਹਿਲਾਂ ਕੀ ਸੀਗਾ, ਜਦ ਅਸੀਂ ਇਸ ਐਪਲੀਕੇਸ਼ਨ ਲਗਾਈ ਸੀਗੀ, ਉਹਦੇ ਰਿਪਲਾਈ 'ਚ ਸਾਨੂੰ ਕਿਹਾ ਗਿਆ ਸੀਗਾ ਕਿ under the garb of this application ਜਿਹੜਾ ਇਹ ਪਬਲਿਕ ਇੰਟਰਸਟ ਲਿਟੀਗੇਸ਼ਨ ਵੱਲ ਜਾ ਰਹੇ ਹੈ ਤੱਗੜ ਸਾਹਿਬ, ਪਰ ਇਹੋ ਜਿਹਾ ਕੁਝ ਨਹੀਂ ਸੀਗਾ। Being aggrieved by this order, ਅਸੀਂ ਇਸ ਕੋਰਟ ਦੇ ਵਿੱਚ ਐਪਲੀਕੇਸ਼ਨ ਲਗਾਈ ਸੀ ਕਿ ਇੱਕ ਰਾਈਟ ਹੈਗਾ ਪ੍ਰੈਸ ਦਾ, ਕਿ ਪ੍ਰੈਸ ਨੂੰ ਰਾਈਟ ਦਿੱਤਾ ਜਾਏ ਕਿ ਕੋਰਟ ਦੀ ਹੀਅਰਿੰਗ ਸੁਣਨ ਦਾ, ਤਾਂ ਕਰਕੇ ਅਸੀਂ ਐਪਲੀਕੇਸ਼ਨ ਲਗਾਈ ਸੀ। ਅਸੀਂ ਕੋਈ ਪਬਲਿਕ ਇੰਟਰਸਟ ਲਿਟੀਗੇਸ਼ਨ ਵੱਲ ਨਹੀਂ ਜਾਣਾ ਸੀਗਾ।
ਮਜੀਠੀਆ ਪੱਖ ਦਾ ਕੀ ਕਹਿਣਾ ਸੀ?
ਮਜੀਠੀਆ ਪੱਖ ਕਹਿੰਦਾ ਸੀਗਾ ਜੀ ਉਹਦੇ ਵਿੱਚ ਕਿ ਉਹਨਾਂ ਨੇ ਕਿਹਾ ਕਿ ਸਾਨੂੰ ਕੋਈ ਆਬਜੈਕਸ਼ਨ ਨਹੀਂ ਹੈ, ਚਾਹੇ ਪ੍ਰੈਸ ਵਾਲੇ ਵੀ ਆ ਜਾਣ, ਉਹਨਾਂ ਨੇ ਸਾਨੂੰ ਸਪੋਰਟ ਕੀਤਾ ਸਰ।
ਹਾਂ, ਥੱਲੇ ਸੀਜੀਐਮ ਦੀ ਕੋਰਟ 'ਚ ਇੱਕ ਕੋਲਿਊਸਿਵ ਫੈਸਲਾ ਹੋ ਗਿਆ ਸੀ। ਸੀਜੀਐਮ ਦੀ ਕੋਰਟ 'ਚ ਮਜੀਠੀਆ ਸਾਹਿਬ ਦੇ ਜਿਹੜੇ ਵਕੀਲ ਸੀ ਅਤੇ ਜੋ ਆਪਣਾ ਸਰਕਾਰੀ ਧਿਰ ਸੀ, ਸਟੇਟ ਵਿਜੀਲੈਂਸ ਬਿਊਰੋ, ਉਹਨਾਂ ਨੇ ਆਪਸ 'ਚ ਸਹਿਮਤੀ ਵਿਅਕਤ ਕਰਤੀ ਵੀ ਪੱਤਰਕਾਰਾਂ ਨੂੰ ਬਾਹਰ ਰੱਖਿਆ ਜਾਏ ਤੇ ਉਹ ਇੱਕ ਕੋਲਿਊਸਿਵ ਆਰਡਰ ਸੀ। ਉਦੋਂ ਬਾਅਦ ਫਿਰ ਜਦੋਂ ਅਸੀਂ ਉੱਪਰ ਗਏ ਤੇ ਉੱਪਰ ਫਿਰ ਅਸੀਂ ਸਾਰਾ ਕੁਝ ਜਿਵੇਂ ਤੁਹਾਨੂੰ ਵਕੀਲ ਸਾਹਿਬ ਨੇ ਦੱਸਿਆ ਉਹ ਕੀਤਾ ਔਰ 28 ਤਰੀਕਾਂ ਜੱਜ ਸਾਹਿਬ ਨੇ ਪਾਈਆਂ, ਕਿਉਂਕਿ ਬਹੁਤ ਹੀ ਇਹ ਇੱਕ ਵੱਡਾ ਮਸਲਾ ਉਹਨਾਂ ਨੇ ਸਮਝਿਆ ਕਿ ਇਨ ਕੈਮਰਾ ਪ੍ਰੋਸੀਡਿੰਗ ਹੋਣੀ ਚਾਹੀਦੀ ਹੈ, ਜਿਹੜੀ ਕਿ ਗਲਤ ਸੀ। ਕਾਫੀ ਸੋਚ ਵਿਚਾਰ ਕਰਕੇ ਐਡੀਸ਼ਨਲ ਸੈਸ਼ਨ ਜੱਜ ਸਾਹਿਬ ਨੇ ਅਲਟੀਮੇਟਲੀ ਫਿਰ ਡਿਸਾਈਡ ਕੀਤਾ, ਪਰ ਇਸ ਤੋਂ ਪਹਿਲਾਂ ਸਾਨੂੰ ਕਵਾਇਤ ਕਰਨੀ ਪਈ ਹਾਈ ਕੋਰਟ ਜਾਣ ਦੀ। ਉਹਦੇ ਬਾਰੇ ਸੇਖੋਂ ਸਾਹਿਬ ਦੱਸਣਗੇ ਤੁਹਾਨੂੰ।
ਸੈਕਸ਼ਨ 366 ਹੈ ਜੀ BNSS ਦਾ, ਜਿਹਦੇ ਵਿੱਚ ਓਪਨ ਕੋਰਟ ਦਾ ਪ੍ਰੋਵੀਜ਼ਨ ਹੈ ਵੀ court should be open, accessible to all।
ਹਰੇਕ ਨੂੰ ਹੱਕ ਹੈ, ਸਿਟੀਜ਼ਨ ਆਫ ਇੰਡੀਆ ਨੂੰ, ਉਹ ਅਦਾਲਤ ਦੇ ਵਿੱਚ ਜਾ ਕੇ ਓਪਨ ਕੋਰਟ ਦੀਆਂ ਪ੍ਰੋਸੀਡਿੰਗਸ ਜਿਹੜੀਆਂ ਹੈਗਾ ਉਹ ਜੁਆਇਨ ਕਰ ਸਕਦਾ, ਉਹ ਦੇਖ ਸਕਦਾ। ਇਹ ਓਪਨ ਕੋਰਟ ਦਾ ਕਨਸੈਪਟ ਤਾਂ ਲਿਆਉਂਦਾ ਗਿਆ ਸੀ ਤਾਂ ਕਿ ਕਿਸੇ ਦਾ ਕੋਈ ਪੱਖਪਾਤ ਨਾ ਹੋਵੇ, ਇਹ ਨਾ ਹੋਵੇ ਵੀ ਦੋ ਧਿਰਾਂ ਆਪਸ ਦੇ ਵਿੱਚ ਰਲ ਕੇ ਜੋ ਮਰਜ਼ੀ ਫਾਉਲ ਪਲੇ ਕਰੀ ਜਾਣ, ਤਾਂ ਆਪਦੀ ਮਰਜ਼ੀ ਦੇ ਨਾਲ ਹੀ ਉਹ ਕੋਈ ਨਾ ਕੋਈ ਗਲਤ ਆਰਡਰ ਪਾਸ ਕਰਵਾ ਲੈਣ ਆਨਰੇਬਲ ਕੋਰਟ ਤੋਂ। ਨਾਲੇ ਆਰਟੀਕਲ 19(1)(a) Constitution of India ਜਿਹੜਾ ਹੈਗਾ, ਉਹ ਕਹਿੰਦਾ freedom of speech and expression. ਸੋ ਇਹਦੇ ਵਿੱਚ ਇਹ ਬਹੁਤ ਹੀ ਵੱਡੀ ਜਿੱਤ ਹੋਈ ਹੈ, ਜੋ ਕਿ ਤੱਗੜ ਸਾਹਿਬ ਨੇ ਇੱਕ ਸਾਰਿਆਂ ਦੇ ਫਾਇਦੇ ਦੇ ਲਈ, ਜਨਹਿਤ ਦੇ ਫਾਇਦੇ ਦੇ ਲਈ, ਸਭ ਲੋਕਾਂ ਦੇ ਫਾਇਦੇ ਦੇ ਲਈ ਇਹ ਐਪਲੀਕੇਸ਼ਨ ਮੂਵ ਕੀਤੀ ਸੀ। ਨਿੱਜੀ ਸਵਾਰਥ ਦੇ ਲਈ ਨਹੀਂ ਕੋਈ ਇਹਨਾਂ ਨੇ ਮੂਵ ਕੀਤੀ। ਇਹਨਾਂ ਨੇ ਮੂਵ ਕੀਤੀ ਕਿਉਂਕਿ ਥੱਲੜੀ 2 ਜੁਲਾਈ 2025 ਨੂੰ ਸਟੇਟ ਅਤੇ ਅਕਿਊਜ਼ਡ ਪਾਰਟੀ ਦੋਵਾਂ ਨੇ ਰਲ ਕੇ ਇੱਕ ਕਲੂਸਿਵ ਆਰਡਰ ਪਾਸ ਕਰਵਾ ਲਿਆ ਵੀ ਇਹ ਜੀ ਇਨ ਕੈਮਰਾ ਪ੍ਰੋਸੀਡਿੰਗ ਹੋਣੀ ਚਾਹੀਦੀ ਹੈ, ਜਿਸ ਦੇ ਵਿੱਚ ਕਿਸੇ ਹੋਰ ਕੋਲੇ ਕੋਈ ਰਾਈਟ ਨਹੀਂ ਹੋਊਗਾ ਨੋ ਕਰਨ ਦਾ ਵੀ ਉਸ ਕੇਸ ਦੇ ਵਿੱਚ ਕੀ ਐਵੀਡੈਂਸ ਸਟੇਟ ਲੈ ਕੇ ਆਈ ਹੈ, ਅਕਿਊਜ਼ਡ ਉਹਦੇ ਬਾਰੇ ਕੀ ਕਹਿੰਦਾ ਹੈ, ਕਿਉਂਕਿ ਇਸ ਕੇਸ ਦੇ ਵਿੱਚ ਇਨਵੋਲਵਮੈਂਟ ਹੈ ਪਬਲਿਕ ਦੀ, ਪਬਲਿਕ ਮਨੀ ਦੀ ਇਨਵੋਲਵਮੈਂਟ ਹੈ ਇਹਦੇ ਵਿੱਚ।
ਮਨੀ।
ਇਸ ਕਰਕੇ public has got every right to know about everything what is happening in this case. ਇਸ ਕੇਸ ਨੂੰ ਛੱਡੋ, ਦੂਸਰੇ ਵੀ ਜਿਹੜੇ ਕੋਈ ਪਰਸਨਲ ਮੈਟਰਸ ਨੂੰ ਛੱਡ ਕੇ ਜਿਹੜੇ ਕੋਈ ਜਨਰਲ ਮੈਟਰਸ ਹੈ, ਹਰੇਕ ਦੇ ਕੋਲੇ ਇੰਡੀਅਨ ਕਨਸਟੀਟਿਊਸ਼ਨ ਇਹ ਹਰੇਕ ਸਿਟੀਜ਼ਨ ਨੂੰ ਰਾਈਟ ਪ੍ਰੋਵਾਈਡ ਕਰਦਾ ਇਹ। ਸੋ ਇਹਦੇ ਵਿੱਚ ਜਿਹੜੀਆਂ ਹੈਗੀਆਂ 5 ਮਹੀਨੇ ਤੇ 29 ਦਿਨ ਲੱਗ ਗਏ ਤੱਗੜ ਸਾਹਿਬ ਨੂੰ ਇਹ ਬੈਟਲ ਜਿੱਤਣ ਵਾਸਤੇ। ਇੱਕ ਸਿੰਪਲ ਐਪਲੀਕੇਸ਼ਨ ਮੂਵ ਕੀਤੀ, ਜਿਹਦੇ ਵਿੱਚ 28 ਡੇਟਸ ਜਿਹੜੀਆਂ ਹੈਗੀਆਂ ਥੱਲੋਂ ਟਰਾਇਲ ਕੋਰਟ ਵੱਲੋਂ ਪਾਈਆਂ ਗਈਆਂ, ਤਾਂ ਫਿਰ ਸਾਨੂੰ ਆਨਰੇਬਲ ਹਾਈ ਕੋਰਟ ਦੇ ਵਿੱਚ ਮੂਵ ਹੋਣਾ ਪਿਆ, ਤਾਂ ਉੱਥੋਂ ਵੀ
ਕਿੰਨੇ ਕੁ ਚਿਰ ਚ? 28 ਤਰੀਕਾਂ?
28, 5 ਮਹੀਨੇ ਤੇ 29 ਦਿਨਾਂ ਦੇ ਵਿੱਚ ਸਰ।
ਸਰ, ਇਹ ਜਿਹੜਾ ਮਾਮਲਾ ਸੀ ਬਿਕਰਮ ਮਜੀਠੀਆ ਦੇ ਨਾਲ ਜੁੜਿਆ ਹੋਇਆ, ਇਸ ਤੋਂ ਪਹਿਲਾਂ ਵੀ ਕਈ ਮਾਮਲੇ ਮੋਹਾਲੀ ਦੀ ਅਦਾਲਤ 'ਚ ਆਉਂਦੇ ਨੇ ਤੇ ਅਦਾਲਤਾਂ ਦੇ ਵਿੱਚ ਇਹ ਮਹਿਸੂਸ ਕੀਤਾ ਗਿਆ ਕਿ ਬੰਦਿਸ਼ਾਂ ਬਹੁਤ ਹੋ ਗਈਆਂ ਨੇ, ਪਹਿਲਾਂ ਇਹ ਬੰਦਿਸ਼ਾਂ ਨਹੀਂ ਹੋਇਆ ਕਰਦੀਆਂ ਸੀ। ਸੋ ਕੀ ਕਾਰਨ, ਕੀ ਸਮਝ ਆਇਆ ਤੁਹਾਨੂੰ, ਇੰਨੀ ਕਾਨੂੰਨੀ ਜਦੋਜਹਿਦ ਕਰਨੀ ਪਈ, ਹਾਈ ਕੋਰਟ ਦਾ ਬੂਹਾ ਖੜਕਾਉਣਾ ਪਿਆ, ਕਿਉਂ ਇਸ ਕੇਸ ਨੂੰ ਲੈ ਕੇ ਸਰਕਾਰ ਜਾਂ ਇਹ ਤੁਸੀਂ ਕਹਿ ਰਹੇ ਹੋ ਕਿ ਅਕਿਊਜ਼ ਜਿਹੜਾ ਪੱਖ ਸੀ ਉਹ ਨਹੀਂ ਚਾਹੁੰਦੇ ਸੀ? ਤੁਹਾਡੇ ਸਾਹਮਣੇ ਤੁਹਾਨੂੰ ਸਮਝ ਕੀ ਆਇਆ ਇਸ ਪੂਰੀ ਗੱਲਬਾਤ ਦੇ ਵਿੱਚ?
ਮੈਨੂੰ ਤਾਂ ਇਹ ਲੱਗਦਾ ਜੀ ਵੀ both sides wanted to hide things. ਦੋਨੋਂ ਸਾਈਡਸ ਚਾਹੁੰਦੀਆਂ ਸੀ ਕਿ ਜਿਹੜੀ ਸੱਚਾਈ ਹੈ ਜਾਂ ਜੋ ਕੁਝ ਅਸੀਂ ਕਰ ਰਹੇ ਹਾਂ ਅਦਾਲਤ ਦੇ ਵਿੱਚ, ਉਹ ਲੋਕਾਂ ਤੱਕ ਨਾ ਪਹੁੰਚੇ। ਤੁਹਾਨੂੰ ਯਾਦ ਰੱਖਣਾ ਚਾਹੀਦਾ ਕਿ ਡੀਏ ਦਾ ਕੇਸ ਹੈ, ਡਿਸਪ੍ਰੋਪੋਰਸ਼ਨੇਟ ਅਸੈਟਸ ਦਾ ਕੇਸ ਹੈ, ਸਰੋਤਾਂ ਤੋਂ ਵੱਧ ਜਾਇਦਾਦ ਬਣਾਉਣ ਦਾ। ਤੇ ਉਹ ਜਿਹੜੀ ਜਾਇਦਾਦ ਬਣੀ ਹੈ ਤਾਂ ਫਿਰ ਉਹ by looting of public money ਬਣੀ ਹੈ, ਇਹ ਸਰਕਾਰ ਦਾ ਇਲਜ਼ਾਮ ਹੈ। ਸੋ ਮੈਂ ਸੋਚਿਆ ਵੀ ਇਹ ਤਾਂ ਗਲਤ ਹੋ ਗਿਆ। ਇਹ ਤਾਂ ਜਿਹੜਾ ਮੀਡੀਆ ਦਾ ਰਾਈਟ ਹੈ ਔਰ ਜਿਹੜਾ ਪ੍ਰਿੰਸੀਪਲ ਆਫ ਓਪਨ ਕੋਰਟ ਹੈ ਸਾਡੇ ਭਾਰਤ ਦੇ ਵਿੱਚ, ਉਹਦੀ ਵਾਇਲੇਸ਼ਨ ਹੈ। ਤੇ ਫਿਰ ਅਸੀਂ ਇਹ ਐਪਲੀਕੇਸ਼ਨ ਮੂਵ ਕੀਤੀ, ਦਮਨਦੀਪ ਨਾਲ ਸਲਾਹ ਕੀਤੀ, ਦਮਨਦੀਪ ਜੀ ਨੇ ਫਿਰ ਇਹ ਬਣਾ ਕੇ ਦਿੱਤੀ ਔਰ ਅਸੀਂ ਬਹੁਤ ਸਾਰੀਆਂ ਤਰੀਕਾਂ ਤੇ ਜਾਂਦੇ ਰਹੇ, ਪਰ ਜੱਜ ਸਾਹਿਬ ਨੇ ਕਾਫੀ ਟਾਈਮ ਲਿਆ, ਕਾਫੀ ਸੋਚ ਵਿਚਾਰ ਕੇ ਉਹਨਾਂ ਨੇ ਆਦੇਸ਼ ਪਾਸ ਕੀਤਾ। ਜਿਹੜੀ ਅਕਿਊਜ਼ਡ ਦੀ ਹਾਂਜੀ।
ਕੋਈ ਲਿਖਿਤ ਐਸਾ ਆਰਡਰ ਸੀ ਕਿ ਮੀਡੀਆ ਨੂੰ ਰੋਕਿਆ ਗਿਆ?
ਹਾਂਜੀ।
ਲਿਖਿਤ ਆਰਡਰ ਪਾਸ ਹੋਇਆ? ਇੱਕ ਕਿਹਦੀ ਰਿਕੁਐਸਟ ਤੇ ਹੋਇਆ?
ਹਾਂਜੀ, ਬਿਲਕੁਲ।
ਸੂ ਮੋਟੋ ਅਦਾਲਤ ਨੇ ਕੀਤਾ, ਕਿਵੇਂ ਹੋਇਆ ਸੀ?
ਨਹੀਂ, ਸੂਓ ਮੋਟੋ ਨਹੀਂ ਕੀਤਾ। ਸੀਜੇਐਮ ਸਾਹਿਬ ਦਾ ਰਿਟਨ ਆਰਡਰ ਹੈ, ਸਾਡੇ ਕੋਲ ਹੈਗਾ। ਸੀਜੇਐਮ ਨੇ ਇਹ ਨੋਟ ਕੀਤਾ ਕਿ ਸਰਕਾਰੀ ਪੱਖ ਤੇ ਅਕਿਊਜ਼ਡ ਦੇ ਵਕੀਲ, ਉਹਨਾਂ ਨੇ ਆਪਸ 'ਚ ਸਹਿਮਤੀ ਨਾਲ ਇਹ ਪਾਬੰਦੀ ਲਵਾਉਣ ਲਈ ਰਿਕੁਐਸਟ ਕੀਤੀ ਹੈ। ਸੋ ਤੁਸੀਂ ਆਹ ਵੇਖੋ, ਇਹ ਲਿਖਦੇ ਆ ਜੀ, "Learned counsel for accused have graciously considered to this request. However, made a submission that only wife of accused Mrs. Ganieve Grewal be allowed in the court." ਉਹਨਾਂ ਨੇ ਕਿਹਾ ਵੀ ਸਿਰਫ ਉਹਨਾਂ ਦੀ ਧਰਮ ਪਤਨੀ ਤੇ ਜਾਂ ਫਿਰ ਉਹਨਾਂ ਦੇ ਜਿਹੜੇ ਸੰਬੰਧਿਤ ਵਕੀਲ ਆ ਉਹ ਆਉਣ, ਬਾਕੀ ਹੋਰ ਕੋਈ ਨਾ ਆਵੇ।
ਤੁਹਾਨੂੰ ਕੀ ਸਮਝ ਆਇਆ ਕਾਰਨ? ਇੱਕ ਪਾਸੇ ਸਰਕਾਰ ਕਈ ਹਜ਼ਾਰ ਪੇਜਾਂ ਦੀ ਜਾਂ ਫਾਈਲਾਂ ਦੇ ਟਰੰਕਾਂ ਭਰ ਕੇ ਚਾਰਜ ਸ਼ੀਟਾਂ ਅਦਾਲਤ 'ਚ ਲਿਜਾ ਰਹੇ ਸੀ ਤੇ ਉਹਦੀ ਵੀਡੀਓਗ੍ਰਾਫੀ ਹੋ ਰਹੀ ਸੀ, ਲੇਕਿਨ ਅਦਾਲਤ ਦੇ ਵਿੱਚ ਪੱਤਰਕਾਰ ਪਹੁੰਚ ਜਾਣ, ਉਸ ਤੋਂ ਕੀ ਪ੍ਰੋਬਲਮ ਸੀ? ਫਿਰ ਕੀ ਪ੍ਰੋਬਲਮ ਸੀ? ਸਰਕਾਰ ਤਾਂ ਦਿਖਾਣਾ ਚਾਹੀਦੀ ਨਾ।
ਹਾਂਜੀ, ਨਹੀਂ, ਸਰਕਾਰ ਜੋ ਪਬਲਿਕ ਨੂੰ ਦਿਖਾਉਂਦੀ ਸੀ ਆਊਟਸਾਈਡ ਦੀ ਕੋਰਟ, ਉਹ ਸ਼ਾਇਦ ਜੋ ਕੋਰਟ 'ਚ ਚੱਲ ਰਿਹਾ ਸੀ ਉਹ ਤੋਂ ਵੱਖਰਾ ਸੀ, ਕਿਉਂਕਿ ਕੋਰਟ ਦੇ ਵਿੱਚ ਜੋ ਉਹਨਾਂ ਨੇ ਪੇਸ਼ ਕਰਨਾ ਹੈ ਉਹ it has to be of evidential value, ਤੇ ਉਹਦੇ ਵਿੱਚ ਜੇ ਪੱਤਰਕਾਰ ਬੈਠ ਕੇ ਉਹ ਸਾਰੇ ਚੀਜ਼ ਨੂੰ ਵੇਖਣ, ਵਾਚਣ ਤੇ ਆਪਣੇ ਨੋਟਸ ਲੈ ਕੇ ਰਿਪੋਰਟ ਕਰਨ ਕਿ ਕਿੰਨੇ ਕੁ ਸਵਾਲਾਂ ਦੇ ਜਵਾਬ ਜੱਜ ਸਾਹਿਬ ਦੇ ਜਿਹੜੇ ਸਵਾਲ ਨੇ ਉਹ ਵਿਜੀਲੈਂਸ ਬਿਊਰੋ ਦੇ ਸਕੀ, ਨਹੀਂ ਦੇ ਸਕੀ, ਜਿਹੜੇ ਅਕਿਊਜ਼ ਦੇ ਵਕੀਲ ਨੇ ਸੋਬਤੀ ਸਾਹਿਬ, ਉਹ ਕੀ ਦਲੀਲ ਦੇ ਰਹੇ ਨੇ, ਜੇ ਅਸੀਂ ਰਿਪੋਰਟ ਕਰੀਏ ਤੇ ਜ਼ਿਆਦਾ ਕਲੈਰਿਟੀ ਨਾਲ ਪਬਲਿਕ ਨੂੰ ਜਾਣਕਾਰੀ ਮਿਲ ਸਕਦੀ ਹੈ, ਜੋ ਕਿ ਇਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ। ਬਟ ਬਾਅਦ ਦੇ ਵਿੱਚ ਇਹਨਾਂ ਨੇ ਫਿਰ ਸਪੋਰਟ ਕੀਤੀ ਸਾਡੀ ਐਪਲੀਕੇਸ਼ਨ ਦੀ। ਸੋਬਤੀ ਸਾਹਿਬ ਨੇ ਲਿਖ ਕੇ ਦਿੱਤਾ ਵੀ ਅਲਾਓ ਹੋਣੀ ਚਾਹੀਦੀ ਹੈ। ਨਾਲ ਉਹਨਾਂ ਨੇ ਇੱਕ ਹੋਰ ਮੰਗ ਅਟੈਚ ਕਰਤੀ ਕਿ ਲਾਈਵ ਸਟ੍ਰੀਮਿੰਗ ਹੋਣੀ ਚਾਹੀਦੀ ਹੈ, ਜਿਹੜੀ ਕਿ ਉਹਨਾਂ ਦੀ ਰਿਕੁਐਸਟ ਡਿਨਾਈ ਹੋਈ ਆ। ਤੇ ਇਹਦੇ ਨਾਲ ਮੈਂ ਵੀ ਦੱਸਦਾ ਚੱਲਾਂ, ਅਸੀਂ ਜੋ ਹਾਈ ਕੋਰਟ 'ਚ ਪਟੀਸ਼ਨ ਪਾਈ ਆ, ਉਹ ਸੇਖੋਂ ਸਾਹਿਬ ਨੇ ਇਹ ਵੀ ਪ੍ਰੇਅਰ ਕੀਤੀ ਉਹ 'ਚ ਕਿ ਜਦੋਂ ਪੱਤਰਕਾਰ ਕਿਸੇ ਵੀ ਕੋਰਟ ਕੰਪਲੈਕਸ ਦੇ ਵਿੱਚ ਜਾਂਦੇ ਆ, ਆਲ ਓਵਰ ਪੰਜਾਬ, ਹਰਿਆਣਾ UT, ਤਾਂ ਉਹਨਾਂ ਨੂੰ ਕੋਰੀਡੋਰਸ ਦੇ ਵਿੱਚ ਵੀਡੀਓਗ੍ਰਾਫੀ ਕਰਨ ਤੋਂ, ਫੋਟੋ ਖਿੱਚਣ ਤੋਂ ਰੋਕਿਆ ਜਾਂਦਾ। ਤਾਂ ਇੱਕ ਡਾਇਰੈਕਸ਼ਨ ਇਹ ਹਜੇ 28 ਤਰੀਕ ਨੂੰ ਕੇਸ ਲੱਗਿਆ, 28/1 ਨੂੰ, ਉਹਦੇ ਤੇ ਸੇਖੋਂ ਸਾਹਿਬ ਜ਼ੋਰ ਪਾ ਕੇ ਗੱਲ ਕਰਨਗੇ ਕਿ ਕੋਈ ਵੀ ਪਾਬੰਦੀ ਲੱਗ ਨਹੀਂ ਸਕਦੀ ਕੋਰਟ ਕੰਪਲੈਕਸ ਦੇ ਵਿੱਚ, ਯਾਨੀ ਕਿ ਬਾਹਰ ਗਰਾਊਂਡ ਬਣਿਆ, ਪਾਰਕ ਹੈ, ਕੋਰੀਡੋਰਸ ਨੇ, ਹਾਂ, ਕੋਰਟ ਰੂਮ ਦੇ ਅੰਦਰ ਜੇ ਕੋਈ ਫੋਟੋਗ੍ਰਾਫੀ ਕਰਨੀ ਹੈ, ਵੀਡੀਓਗ੍ਰਾਫੀ ਕਰਨੀ ਹੈ, ਤਾਂ ਸੰਬੰਧਿਤ ਜੱਜ ਸਾਹਿਬ ਦੀ ਪ੍ਰਵਾਨਗੀ ਲੈਣੀ ਜ਼ਰੂਰੀ ਹੈ। That every journalist knows, ਤੇ ਉਹਦੇ ਵਿੱਚ ਕੋਈ ਰੌਲਾ ਹੀ ਨਹੀਂ ਹੈ ਜੀ।
ਇਸ ਤਰੀਕੇ ਦੇ ਮਾਮਲੇ, ਕਿਸ ਤਰੀਕੇ ਦੇ ਮਾਮਲਿਆਂ ਵਿੱਚ ਕੋਰਟ ਰੂਮ ਦੇ ਵਿੱਚ ਪੱਤਰਕਾਰਾਂ ਦੀ ਜਿਹੜੀ ਮੌਜੂਦਗੀ ਹੈ, ਉਸ ਤੇ ਇਤਰਾਜ਼ ਹੁੰਦੇ ਨੇ? ਯੂਜੂਅਲੀ ਤਾਂ ਸਪਿਰਿਟ ਨਹੀਂ ਹੈ ਜੋ ਸੁਪਰੀਮ ਕੋਰਟ ਵਿੱਚ ਲਾਈਵ ਸਟ੍ਰੀਮਿੰਗ ਹੋ ਰਹੀ ਹੈ ਜਾਂ ਅਦਾਲਤਾਂ ਦੇ ਵਿੱਚ ਜੋ ਮੁਕੱਦਮੇ ਚੱਲ ਰਹੇ ਨੇ, ਉਹਨਾਂ ਦੀ ਪਬਲਿਕ ਦੇ ਵਿੱਚ ਚਰਚਾ ਜਾਂ ਮੀਡੀਆ ਦੁਆਰਾ ਦੇਖੇ।
ਮੁੱਖ ਤੌਰ ਤੇ ਰਿਤੇਸ਼ ਜੀ, ਦੋ ਮਾਮਲੇ ਆ। ਇੱਕ ਤਾਂ rape cases plus matrimonial disputes, ਇਹਨਾਂ ਨੂੰ ਮੋਸਟਲੀ ਇਨ ਕੈਮਰਾ ਹੀ ਰੱਖਿਆ ਜਾਂਦਾ ਹੈ। ਪਰ ਆਹ ਜਿਹੜਾ ਕੇਸ ਹੈਗਾ, ਇਹ ਤਾਂ ਸਰੋਤਾਂ ਤੋਂ ਬਾਅਦ ਜਾਇਦਾਦ ਦਾ ਹੈਗਾ, ਹੈ ਨਾ? ਤਾਂ ਇਹਦੇ ਵਿੱਚ ਤਾਂ ਕੋਈ ਇਹੋ ਜਿਹੀ ਪਰਸਨਲ ਜਿਹੜੀ ਪ੍ਰਾਈਵੇਸੀ ਹੈ, ਉਹਦਾ ਕੋਈ ਐਂਗਲ ਹੈ ਨਹੀਂਗਾ। ਸੋ ਇੱਥੇ ਇਹਨਾਂ ਕੇਸਿਸ ਤੇ ਪਾਬੰਦੀ ਲਾਉਣੀ ਬਿਲਕੁਲ ਨਜਾਇਜ਼ ਸੀ ਔਰ ਮੈਨੂੰ ਬੜੀ ਖੁਸ਼ੀ ਹੈ ਕਿ ਦੋ ਬਹੁਤ ਕਾਬਿਲ ਮੇਰੇ ਵਕੀਲ ਸਾਹਿਬਾਨ, ਇਹਨਾਂ ਨੇ ਮਿਹਨਤ ਕੀਤੀ ਔਰ ਅਲਟੀਮੇਟਲੀ ਆਪਾਂ ਸਾਰੇ ਪੱਤਰਕਾਰਾਂ ਨੂੰ ਇਹਨਾਂ ਨੇ ਜਿੱਤ ਪ੍ਰਾਪਤ ਕਰਕੇ ਦਿੱਤੀ ਹੈ।
ਲੰਬੇ ਸਮੇਂ ਤੱਕ ਆਪਾਂ ਕਹੀਏ ਸਿਲਸਿਲਾ ਚੱਲ ਰਿਹਾ, ਦੌਰ ਚੱਲ ਰਿਹਾ ਪੱਤਰਕਾਰਾਂ ਦੇ ਹੱਕਾਂ ਦੇ ਹਨਨ ਦਾ। ਅਜਿਹਾ ਫੈਸਲਾ ਆਉਣ ਨਾਲ ਕਿੰਨਾ ਕੁ ਬਲ ਮਿਲੇਗਾ ਪੱਤਰਕਾਰਾਂ ਨੂੰ ਖੁੱਲ੍ਹ ਕੇ ਕੰਮ ਕਰਨ ਦਾ?
ਦੇਖੋ ਜੀ, ਜਿੱਥੋਂ ਇਹ ਜਿਹੜਾ ਆਰਡਰ ਹੈ, it pertains to only one case, Bikram Majithia, ਔਰ ਇਸ ਕੇਸ ਨਾਲ ਇੱਕ ਪ੍ਰੀਸੀਡੈਂਟ ਵੀ ਸੈੱਟ ਹੋ ਗਿਆ।
ਔਰ ਐਕਟਿਵ ਜਰਨਲਿਸਟ ਯੂਨੀਅਨ ਦੀ ਭੂਮਿਕਾ?
ਜੇ ਕਿਤੇ ਪੰਜਾਬ ਹਰਿਆਣਾ 'ਚ ਕੋਈ ਹੋਰ ਜੱਜ ਇਹੋ ਜਿਹਾ ਆਦੇਸ਼ ਪਾਸ ਕਰਦਾ ਹੈ ਕਿ ਪੱਤਰਕਾਰ ਨਹੀਂ ਆ ਸਕਦੇ, ਤਾਂ ਇਹ ਜਿਹੜਾ ਆਦੇਸ਼ ਹੈ ਉਹਨੂੰ ਵਿਖਾਇਆ ਜਾ ਸਕਦਾ, ਭਾਈ ਤੂੰ ਆ ਵੇਖ, ਇੱਕ ਪ੍ਰੀਸੀਡੈਂਟ ਸੈੱਟ ਹੋਇਆ। ਕਿਉਂ ਜੀ?
ਬਿਲਕੁਲ ਦਰੁਸਤ ਜੀ। ਨਾਲੇ ਜੇ ਸੈਕਸ਼ਨ ਹੈਗਾ BNSS ਦੇ ਵਿੱਚ ਓਪਨ ਕੋਰਟ ਦਾ, ਸੈਕਸ਼ਨ 366 BNSS, ਜਿਹੜਾ ਕਹਿੰਦਾ court should be open, accessible to all.
ਸੋ ਇਹਦੇ ਨਾਲ ਹਾਂ।
So ਉਸ ਨੂੰ ਫੋਲੋ ਲੈਟਰ ਐਂਡ ਸਪਿਰਿਟ ਦੇ ਵਿੱਚ ਉਹ ਫੋਲੋ ਹੋਊਗੀ ਇਸ ਆਰਡਰ ਦੇ ਨਾਲ।
ਇੱਕ ਗੱਲ ਹੋਰ ਦੱਸੋ ਜੀ, ਇਹ ਤਾਂ ਚਲੋ ਕੋਰਟ ਦੇ ਅੰਦਰ ਦੀ ਗੱਲ ਹੋਈ, ਇੱਕ ਜਦੋਂ ਕੋਰਟ ਕੰਪਲੈਕਸ ਦੇ ਮੇਨ ਗੇਟ ਤੇ ਵਕੀਲਾਂ ਤੱਕ ਨੂੰ ਵੀ ਅਸੀਂ ਅੱਖੀਂ ਵੇਖਿਆ ਹੈ, ਪੱਤਰਕਾਰਾਂ ਨੂੰ ਤਾਂ ਰੋਕਿਆ ਗਿਆ, ਵਕੀਲ ਤੱਕ ਵੀ ਨਹੀਂ ਜਾਣ ਦਿੱਤੇ ਜਾ ਰਹੇ ਸੀ, ਕਿ ਪੁਲਿਸ ਕੋਲ ਹੱਕ ਹੁੰਦਾ ਕਿ ਕੋਰਟ ਕੰਪਲੈਕਸ ਦੇ ਅੰਦਰ ਵੀ ਆਪਣੀ ਮਰਜ਼ੀ ਕਰ ਸਕੇ?
ਨਹੀਂ, ਕੋਈ ਹੱਕ ਨਹੀਂਗਾ ਉਹਨਾਂ ਦੇ ਕੋਲੇ। ਇਹ article 19(1)(a) freedom of speech and expression ਹੈ। ਆਪਣੇ ਕੋਲੇ ਪੂਰਾ ਹੱਕ ਹੈ, ਪੂਰਾ ਅਧਿਕਾਰ ਹੈ ਕੋਈ ਵੀ ਗੱਲ ਕਰਨ ਦਾ। ਡੈਮੋਕ੍ਰੈਟਿਕ ਵੇ ਦੇ ਨਾਲ ਕਿਸੇ ਵੀ ਮੁੱਦੇ ਉੱਤੇ ਆਪਾਂ ਕੋਈ ਵੀ ਗੱਲ ਕਰ ਸਕਦੇ ਹਾਂ, ਕਿਤੇ ਵੀ ਕੁਛ ਕਹਿ ਸਕਦੇ ਹਾਂ। ਇਹ ਕੋਈ ਆਪਣਾ ਰਾਈਟ ਕਰਟੇਲ ਨਹੀਂ ਕਰ ਸਕਦਾ। ਇਹ ਜੋ ਗੱਲ ਹੈ, ਇਹ ਇੱਕ ਧੱਕੇਸ਼ਾਹੀ, ਅਨਕਨਸਟੀਟਿਊਸ਼ਨਲ ਗੱਲ ਕਰਦੇ ਆ ਜੇ ਕੋਈ।
ਇਹ ਬਿਲਕੁਲ ਗਲਤ ਹੈ, ਧੱਕੇਸ਼ਾਹੀ ਹੈ ਪੁਲਿਸ ਦੀ। ਜਦੋਂ ਬਿਕਰਮ ਮਜੀਠੀਆ ਦਾ ਮਾਮਲਾ ਚੱਲਦਾ ਸੀ, ਇੰਨੀ ਪੁਲਿਸ ਫੋਰਸ ਤਾਇਨਾਤ ਹੋ ਜਾਂਦੀ ਸੀ ਕਿ ਅੰਦਰ ਨਹੀਂ ਵੜਨ ਦਿੰਦੇ ਸੀ। ਔਰ ਮੈਂ ਇਹ ਪੱਤਰਕਾਰ ਵੀਰਾਂ ਨੂੰ ਸੁਜੈਸਟ ਕਰੂੰਗਾ, ਜੇ ਤੁਹਾਨੂੰ ਨਜਾਇਜ਼ ਤੌਰ ਤੇ ਕੋਈ ਰੋਕਿਆ ਜਾਂਦਾ ਤਾਂ ਤੁਸੀਂ ਇਮੀਡੀਏਟਲੀ ਸੈਸ਼ਨ ਜੱਜ ਦੀ ਅਦਾਲਤ ਦੇ ਵਿੱਚ ਅਪੀਅਰ ਹੋਵੋ ਔਰ ਉਹਨੂੰ ਐਡਮਿਨਿਸਟ੍ਰੇਟਿਵ ਸਾਈਡ ਤੇ ਕਹੋ ਕਿ ਸਾਡੀ ਐਂਟਰੀ ਨੂੰ ਰਿਸਟ੍ਰਿਕਟ ਕੀਤਾ ਜਾ ਰਿਹਾ।
ਤੇ ਜੱਜ ਸਾਹਿਬ ਨੂੰ ਜੋ ਕਹਿਣਗੇ ਜੀ ਲਿਖ ਕੇ ਦੇ ਦਿਓ, ਲਿਖ ਕੇ ਦੇ ਦਿਓ। ਡਰਨ ਦੀ ਕੋਈ ਗੱਲ ਨਹੀਂ, ਅਦਾਲਤਾਂ ਸਾਡੇ ਵਾਸਤੇ ਬਣੀਆਂ to protect the rights of the citizens. ਤੇ ਜੇ ਸਾਡੇ ਨਾਲ ਪੁਲਿਸ ਵਾਲੇ ਧੱਕਾ ਕਰਦੇ ਆ ਤੇ ਫਿਰ ਉਹਦਾ ਜਿਹੜਾ ਵਿਰੋਧ ਹੈ ਉਹ ਅਦਾਲਤਾਂ 'ਚ ਹੀ ਹੋ ਸਕਦਾ। ਸੋ ਪੁਲਿਸ ਵਾਲਿਆਂ ਦੀ ਵਰਦੀ ਤੋਂ, ਉਹਨਾਂ ਦੀ ਟੋਪੀ ਤੋਂ ਡਰਨ ਦੀ ਕੋਈ ਲੋੜ ਨਹੀਂ। ਤੁਸੀਂ ਆਪਦਾ ਰਾਈਟ ਵਾਸਤੇ ਖੜਨਾ ਸਿੱਖੋ ਜੁਰਤ ਨਾਲ ਤੇ ਰੱਬ ਮਿਹਰ ਕਰੂਗਾ।